Kheti Kannon ਦੇ ਖਿਲਾਫ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਹੈ। ਹਾਲਾਂਕਿ ਪ੍ਰਦਰਸ਼ਨ ਤਾਂ ਕਈ ਦਿਨਾਂ ਤੋਂ ਚੱਲ ਰਹੇ ਸੀ, ਪਰ ਹੁਣ ਦਿੱਲੀ ਕੂਚ ਦੀ ਤਿਆਰੀ ਹੋ ਰਹੀ ਹੈ। ਪਿੰਡਾਂ ਦੇ ਲੋਕ ਨਾਲ ਜੁੜ ਰਹੇ ਨੇ, ਕਿਸਾਨ ਜਥੇਬੰਦੀਆਂ ਲੋਕਾਂ ਨੂੰ ਨਾਲ ਡਟਣ ਦਾ ਦਾਅਵਾ ਕਰ ਰਹੀਆਂ ਨੇ। ਹਾਲਾਂਕਿ ਇਹ ਵੀ ਕਹਿ ਰਹੀਆਂ ਨੇ ਦਿੱਲੀ ਸਾਰਿਆਂ ਨੇ ਨਹੀਂ ਜਾਣਾ, ਪੰਜਾਬ ਦੇ ਵਿੱਚ ਵੀ ਡਟਣਾ ਹੈ, ਕਿਉਂਕਿ ਇੱਥੇ ਵੀ ਪ੍ਰਦਰਸ਼ਨ ਉਸੇ ਤਰੀਕੇ ਨਾਲ ਜਾਰੀ ਰਹਿਣਗੇ। ਕਿਸਾਨ ਲੀਡਰ ਮਨਜੀਤ ਸਿੰਘ ਧਨੇਰ ਜੀ ਵੀ ਸਾਡੇ ਨਾਲ ਨੇ। dhol march ਕੀਤਾ ਜਾ ਰਿਹਾ ਹੈ, ਕੀ ਕਹਿ ਰਹੇ ਹੋ ਲੋਕਾਂ ਨੂੰ, ਕਿਵੇਂ ਨਾਲ ਜੋੜ ਰਹੇ ਹੋ?
ਅਸੀਂ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਵੀ ਇਸ ਸੰਘਰਸ਼ ਨੂੰ ਹੋਰ ਲੰਮਾ ਚੱਲਣਾ। ਸੰਘਰਸ਼ ਨੇ ਇਹ ਕੋਈ 2-4 ਦਿਨ ਦਾ ਸੰਘਰਸ਼ ਨਹੀਂ ਹੈ। ਅਸੀਂ ਲੰਮੀ ਤਿਆਰੀ ਵਾਸਤੇ, ਕਿਉਂਕਿ ਜਦੋਂ ਅਸੀਂ ਸੰਘਰਸ਼ ਨੂੰ ਸ਼ੁਰੂ ਕੀਤਾ, ਪਹਿਲਾਂ ਅਸੀਂ ਟਰੈਕਟਰ ਮਾਰਚ ਕਰਾਇਆ, ਕਰੋਨਾ ਤੋੜਿਆ, ਵੱਡੇ ਇਕੱਠ ਕੀਤੇ, ਫਿਰ ਮੋਟਰਸਾਈਕਲ ਮਾਰਚ ਕੀਤਾ। ਉਦੋਂ ਅਗਲੀ ਪੜਾਅ ਸਾਡੀ ਰੇਲਵੇ ਨੂੰ ਰੋਕਣ ਦੀ ਸੀ, ਮੌਲਾਂ ਨੂੰ ਰੋਕਣ ਦੀ ਸੀ, ਟੋਲ ਪਲਾਜ਼ੇ ਰੋਕਣ ਦੀ ਸੀ। ਅੱਜ ਸਾਡਾ ਇਦੋਂ ਅੱਗੇ ਜਿਹੜਾ ਪੰਜਾਬ ਦੇ ਵਿੱਚੋਂ ਘੋਲ ਨੂੰ ਕੱਢ ਕੇ ਭਾਰਤ ਪੱਧਰ ਤੇ ਫੈਲਾਇਆ ਗਿਆ। ਭਾਰਤ ਪੱਧਰ ਦੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਬਣੀ ਹੈ, ਉਹਨੇ ਸੱਦਾ ਦਿੱਤਾ 26-27 ਤਰੀਕ ਨੂੰ ਦਿੱਲੀ ਚੱਲੋ। ਅਸੀਂ ਦਿੱਲੀ ਜਾਣ ਵਾਸਤੇ ਤਿਆਰ ਬਰ ਤਿਆਰ ਕਰ ਰਹੇ ਹਾਂ। ਪੰਜਾਬ ਦੇ ਵਿੱਚ ਫੌਜਾਂ ਨੂੰ ਸਾਡੀਆਂ ਮਾਵਾਂ ਭੈਣਾਂ ਪਿੰਡਾਂ ਦੇ ਵਿੱਚ ਫੰਡ ਇਕੱਠਾ ਕਰ ਰਹੀਆਂ ਨੇ, ਰਾਸ਼ਨ ਇਕੱਠਾ ਕਰ ਰਹੀਆਂ, ਕਿਉਂਕਿ ਦਿੱਲੀ ਦੇ ਨਾਲ ਟੱਕਰ ਲੈਣ ਵਾਸਤੇ ਅੱਜ 24 ਜਿਹੜਾ ਨਵੰਬਰ ਆ ਉਹ ਦਿਨ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਦਾ ਸੀਸ ਉੱਥੇ ਮਤਲਬ ਚਾਂਦਨੀ ਚੌਂਕ ਦੇ ਵਿੱਚ ਕੱਟਿਆ ਗਿਆ ਸੀ। ਪੰਜਾਬੀਆਂ ਨੂੰ ਮੈਂ ਅੱਜ ਸੱਦਾ ਦੇਵਾਂਗਾ, ਇਸ ਸਾਨੂੰ ਵੰਗਾਰ ਹੈ ਵੀ ਦਿੱਲੀ ਦੇ ਤਖਤ ਦੇ ਨਾਲ ਜਿਹੜਾ ਮੱਥਾ ਲਾਉਣ ਜਾ ਰਹੇ ਹਾਂ ਅਸੀਂ, ਬੜਾ ਸਾਡੇ ਵਾਸਤੇ ਉਹ ਮਹੱਤਵਪੂਰਨ ਦਿਨ ਹੈ ਜਦੋਂ ਸੀਸ ਕਟਾਇਆ ਸੀ ਦਿੱਲੀ ਦੇ ਵਿੱਚ। ਹੁਣ ਵੀ ਦਿੱਲੀ ਵੱਲ ਨੂੰ ਸੀਸ ਲੈ ਕੇ ਜਾਣੇ ਆ। ਉਹਨਾਂ ਗੁਰੂਆਂ ਦੀ ਮਤਲਬ ਛਤਰ ਛਾਇਆ ਸਾਡੇ ਉੱਪਰ ਹੈ, ਲੋਕ ਸਾਡੇ ਨਾਲ ਜੁੜੇ ਨੇ, ਪਿੰਡਾਂ ਦੇ ਔਰਤਾਂ, ਬੱਚੇ, ਨੌਜਵਾਨ ਸਾਰੇ ਸਾਡੇ ਨਾਲ ਨੇ।
ਲੜਾਈ ਕਿੰਨੀ ਔਖੀ ਹੈ, ਕਿੰਨਾ ਵੱਡਾ ਇਕੱਠ ਦਿੱਲੀ ਵੱਲ ਤੁਰੇਗਾ ਪੰਜਾਬ ਤੋਂ 26-27 ਨਵੰਬਰ ਨੂੰ, ਤੇ ਕਿੰਨੀ ਦੇਰ ਦੇ ਲਈ ਇਹ ਹੋਵੇਗਾ? ਤੁਸੀਂ ਅਣਮਿੱਥੇ ਸਮੇਂ ਲਈ ਕਹਿ ਰਹੇ ਹੋ, ਪਰ ਕੀ ਅਣਮਿੱਥੇ ਸਮੇਂ ਲਈ ਸਭ ਦਾ ਦਿੱਲੀ ਦੇ ਨਾਲ ਟੱਕਰ ਲੈ ਪਾਣਾ ਮੁਸ਼ਕਲ ਨਹੀਂ ਹੋਏਗਾ?
ਦਿੱਲੀ ਨਾਲ ਟੱਕਰ ਵੱਖ-ਵੱਖ ਰੰਗਾਂ ਦੇ ਵਿੱਚ ਲਈ ਜਾਂਦੀ ਹੈ। ਉਹ ਇਤਿਹਾਸ ਤਾਂ ਇਹ ਹੈ ਵੀ ਸਾਡੇ ਜਦੋਂ ਗੁਰੂਆਂ ਵਾਲੀ ਮੈਂ ਗੱਲ ਕਰਕੇ ਗਿਆ, ਬਹੁਤ ਲੰਮਾ ਸਫ਼ਰ। ਹੁਣ ਤਾਂ ਅਸੀਂ ਟਰੈਕਟਰਾਂ ਤੇ ਜਾ ਰਹੇ ਹਾਂ, ਉਦੋਂ ਪੈਦਲ ਜਾਂਦੀਆਂ ਸੀ ਸਾਡੀਆਂ ਫੌਜਾਂ। ਜੰਗ ਸਾਲਾਂ ਬੱਧੀ ਹੁੰਦੀ ਹੁੰਦੀ ਆ। ਸਾਨੂੰ ਐ ਨਹੀਂ ਸੋਚਣਾ ਚਾਹੀਦਾ ਵੀ ਅਸੀਂ 10 ਜਾਂ 5 ਦਿਨਾਂ 'ਚ ਜੰਗ ਜਿੱਤੇ, ਸਾਨੂੰ ਰੂਪ ਬਦਲਣਾ ਪੈ ਜਾਂਦਾ ਹੁੰਦਾ। ਜਿਵੇਂ ਹੁਣ ਤੱਕ ਅਸੀਂ 7-8 ਰੂਪ ਬਦਲੇ ਆ ਨਾ ਸੰਘਰਸ਼ ਦੇ। ਜੰਗ ਲੰਮੀ ਜਾਰੀ ਰਹੂਗੀ, ਸੰਘਰਸ਼ ਦੇ ਰੂਪ ਬਦਲਦੇ ਰਹਿੰਦੇ ਹੁੰਦੇ ਆ। ਕਿੰਨੇ ਦਿਨਾਂ ਵਾਸਤੇ ਮੋਰਚਾ ਇਹ ਸਾਡੀ ਕਮੇਟੀ ਨੇ ਤੈਅ ਕਰਨਾ, ਪਰ ਇਹ ਕੋਈ ਲੰਮਾ ਮੋਰਚਾ ਵੀ ਸਾਲਾਂ ਬੱਧੀ ਅਸੀਂ ਦਿੱਲੀ ਬੈਠੇ ਰਹੀਏ ਇਹ ਨਹੀਂ, ਕਿਉਂਕਿ ਅਸੀਂ ਸੱਦਾ ਦਿੱਤਾ ਪੰਜਾਬ ਦੀ ਧਰਤੀ ਤੇ ਵੀ ਇਹ ਜੰਗ ਜਾਰੀ ਰਹੂਗੀ ਜਿਹੜਾ ਪਹਿਲਾਂ ਚੱਲਦੀ ਆ। ਨਾਲ ਅਸੀਂ ਇਹ ਵੀ ਦਿੱਤਾ, ਮਤਲਬ ਸਹਿਮਤ ਦਿੱਤੀ ਆ ਵੀ 10 ਦਸੰਬਰ ਨੂੰ ਨਹੀਂ ਅਸੀਂ ਰੇਲਾਂ ਤੇ ਦੁਬਾਰੇ ਬਹਿ ਜਾਂਗੇ। ਇਹਦੇ ਚੋਂ ਸਾਰਾ ਕੁਝ ਝਲਕਦਾ। ਸਾਡੀ ਜਿਹੜੀ ਆਗੂ ਟੀਮ ਹੈ ਉਹ ਲੜਨਾ ਆਉਂਦਾ, ਕਿੰਨੇ ਦਿਨ ਲੜਨਾ ਦਿੱਲੀ ਨਾਲ, ਕਿੰਨਾ ਦਿੱਲੀ ਦੇ ਆਲੇ ਦੁਆਲੇ ਕਿੰਨੇ ਦਿਨ ਬਹਿਣਾ, ਇਹ ਸਮੇਂ ਨੇ ਤੈਅ ਕਰਨਾ ਤੇ ਲੀਡਰਸ਼ਿਪ ਨੇ ਤੈਅ ਕਰਨਾ। ਪਰ ਸਾਨੂੰ ਐ ਨਹੀਂ ਦਿਮਾਗਾਂ 'ਚ ਲੈ ਕੇ ਜਾਣਾ ਚਾਹੀਦਾ ਵੀ ਜਿਹੜਾ ਇਹੀ ਸੰਘਰਸ਼ ਹੈ ਇਹੀ ਸ਼ਾਇਦ ਮੋਦੀ ਨੂੰ ਹਰਾ ਲੂ। ਨਹੀਂ, ਮੋਦੀ ਦੇ ਮਗਰ ਬਹੁਤ ਵੱਡੀ ਸਾਮਰਾਜੀ ਤਾਕਤ ਬੈਠੀ ਆ। ਮੋਦੀ ਸਰਕਾਰ ਨਹੀਂ ਹੈ। ਮੋਦੀ ਸਰਕਾਰ ਹੁੰਦੀ ਤਾਂ ਉਹ ਲੋਕਾਂ ਦੀ ਗੱਲ ਸੁਣਦੀ, ਉਹ ਗੱਲ ਨਹੀਂ ਸੁਣਦੀ ਕਿਉਂਕਿ ਵਿਦੇਸ਼ੀ ਸਰਕਾਰ ਹੈ, ਉਹਦੇ ਮੋਢਿਆਂ ਦੇ ਉੱਪਰ ਜਿਹੜੇ ਵਿਦੇਸ਼ੀ ਸਾਮਰਾਜ ਬੈਠਾ। ਇਹ ਲੰਮੀ ਲੜਾਈ ਚੱਲੂ, ਸਾਲਾਂ ਬੱਧੀ ਚੱਲੂਗੀ, ਇਹਦੇ 'ਚ ਐਕਸ਼ਨ ਬਦਲਦੇ ਰਹਿਣਗੇ। ਸਾਡੇ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਐਸੇ ਚ ਭਾਲੇ ਵੀ ਆਪਾਂ ਹੁਣੀ ਜਾ ਕੇ ਖਾਨੀ ਕੱਲ ਪਰਸੋਂ ਨੂੰ ਕਾਲੇ ਕਾਨੂੰਨ ਵਾਪਸ ਹੋ ਜਾਣਗੇ, ਐਦਾਂ ਨਹੀਂ ਲੱਗਦੀ ਗੱਲ, ਕੋਈ ਸੌਖੀ ਨਹੀਂ ਹੈ।
ਤਾਂ ਬਿਲਕੁਲ ਦਿੱਲੀ ਲਈ ਲੜਾਈ ਸੌਖੀ ਨਹੀਂ ਕਹਿ ਰਹੇ, ਪਰ ਪੰਜਾਬ 'ਚ ਜਿਹੜੇ ਪ੍ਰਦਰਸ਼ਨ ਹੋ ਰਹੇ ਨੇ ਉਸ ਦੇ ਵੱਖ-ਵੱਖ ਰੰਗ ਨੇ। ਮਹਿਲਾਵਾਂ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਤੁਸੀਂ ਵੀ ਜਾ ਰਹੇ ਹੋ ਦਿੱਲੀ? ਤੁਹਾਡਾ ਨਾਮ ਕੀ ਹੈ?
ਹਾਂ, ਜੋਗਿੰਦਰ ਕੌਰ।
ਜਾ ਰਹੇ ਹੋ ਦਿੱਲੀ?
ਹਾਂ, ਅਸੀਂ ਇਹਨਾਂ ਨੂੰ ਜੀ ਸੱਦਾ ਦਿੱਤਾ ਸੀਗਾ ਵੀ ਜਿਹੜੇ ਕਾਲੇ ਕਾਨੂੰਨ ਸਾਡੇ ਤੇ ਮੜੇ ਨਾ, ਵੀ ਅਸੀਂ ਰੇਲਾਂ ਵੀ ਰੋਕੀਆਂ, ਅਸੀਂ ਸੜਕਾਂ ਤੇ ਵੀ ਬੈਠੇ, ਅਸੀਂ ਪਹਿਲਾਂ ਮੁਜ਼ਾਹਰੇ ਕੱਢੇ ਟਰੈਕਟਰਾਂ ਤੇ ਵੀ, ਮੋਟਰਸਾਈਕਲਾਂ ਤੇ ਵੀ, ਸਾਡਾ ਕੋਈ ਹੱਲ ਨਹੀਂ ਹੋਇਆ। ਪਰ ਹੁਣ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਤੇ ਵੀਰ ਕਿਸਾਨ ਹੈ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਦਿੱਲੀ ਨੂੰ ਜਮਾਂ ਤਿਆਰ ਹਾਂ।
ਕਿੰਨੀ ਮੁਸ਼ਕਲ ਹੈ ਲੜਾਈ, ਘਰ-ਬਾਰ ਛੱਡ ਕੇ ਤੁਸੀਂ ਦਿੱਲੀ ਜਾਣ?
ਅਸੀਂ ਘਰੇ ਜਿੰਦੇ ਲਾ ਜਾਂਗੇ, ਪਸ਼ੂਆਂ ਦੇ ਰੱਸੇ ਲਾ ਜਾਂਗੇ, ਅਸੀਂ ਬੱਚਿਆਂ ਨੂੰ, ਐਡੇ ਐਡੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਵਾਂਗੇ, ਅਸੀਂ ਉੱਧਰ ਜਾਵਾਂਗੇ। ਸਾਡੀ ਤਿਆਰੀ ਫੁੱਲ ਤਿਆਰੀ।
ਇਸ ਉਮਰ ਦੇ ਵਿੱਚ ਸੰਘਰਸ਼ ਡਟਣਾ ਮੁਸ਼ਕਲ ਰਹਿੰਦਾ?
ਮੁਸ਼ਕਲ ਕੋਈ ਮੁਸ਼ਕਲ ਨਹੀਂ ਰਹਿੰਦਾ, ਫਿਰ ਇਦੋਂ ਤਾਂ ਹੁਣ ਮਰੀ ਚੰਗੇ ਜਿਹੜਾ ਮੋਦੀ ਨੇ ਇਹ ਕੰਮ ਕਰਿਆ ਹੈ। ਕੁਰਬਾਨੀਆਂ ਦੇ ਦਾਂਗੇ, ਕੋਈ ਗੱਲ ਨਹੀਂ।
ਲੱਗਦਾ ਮੋਦੀ ਸਰਕਾਰ ਦਾ ਰਵੱਈਆ ਬਦਲੇਗਾ? ਹੁਣ ਤਾਂ ਕੁਝ ਬਦਲਿਆ ਲੱਗਦਾ? ਜਿੰਨੀ ਦੇਰ ਦੇ ਤੁਸੀਂ ਸੜਕਾਂ ਤੇ ਡਟੇ ਹੋ, ਪੈਟਰੋਲ ਪੰਪ ਤੇ ਡਟੇ ਹੋ, ਟੋਲ ਪਲਾਜ਼ਾ,
ਜੇ ਬਦਲਿਆ ਹੁੰਦਾ ਤਾਂ ਫਿਰ ਆਪਾਂ ਦਿੱਲੀ ਨੂੰ ਜਾਂਦੇ ਹੀ ਨਹੀਂ ਸੀਗੇ, ਹਜੇ ਤੱਕ ਉਹਦਾ ਬਦਲਿਆ ਨਹੀਂ।
ਬਦਲ ਜਾਏਗਾ ਦਿੱਲੀ ਜਾ ਕੇ ਜਦੋਂ ਤੁਸੀਂ ਜਾਓਗੇ ਦਿੱਲੀ?
ਹਾਂ, ਫਿਰ ਬਦਲੂਗਾ ਤਾਂ ਠੀਕ ਹੈ, ਫਿਰ ਜਾਵਾਂਗੇ। ਜੇ
ਫਿਰ ਅੱਗੇ ਕੀ ਰਹੇਗਾ, ਕਿਵੇਂ ਲੱਗਦਾ, ਕਿੰਨੀ ਲੰਬੀ ਲੜਾਈ ਹੈ?
ਲੰਮੀ, ਬਹੁਤ ਲੰਮੀ ਲੜਾਈ ਹੈ। ਇਹ ਨਹੀਂ ਵੀ ਅਸੀਂ ਅੱਜ ਹੀ ਜਿੱਤ ਕੇ ਆ ਜਾਂਗੇ, ਇੰਨੇ ਵੀ ਸਾਡੇ ਰੂਪ ਬਦਲਦੇ ਰਹਿਣਗੇ, ਵੀ ਜਿਵੇਂ ਜਿਵੇਂ ਅਸੀਂ ਆਪਦਾ ਉਹ ਚੱਲੂਗਾ ਉਵੇਂ ਮਗਰ ਚੱਲੀ ਚੱਲਾਂਗੇ।
ਤੁਹਾਡਾ ਨਾਮ ਕੀ ਹੈ?
ਬਲਜਿੰਦਰ ਕੌਰ ਜੀ।
ਕਿਵੇਂ ਇਹ ਵੱਡਾ ਸੰਘਰਸ਼ ਇਸ ਤਰ੍ਹਾਂ ਦਾ ਦੇਖਿਆ ਕਦੀ ਕਿ ਪੰਜਾਬ ਇੰਨੇ ਵੱਡੇ ਪੱਧਰ ਤੇ ਤਿਆਰੀ ਕਰ ਰਿਹਾ ਕੇਂਦਰ ਸਰਕਾਰ ਨੂੰ ਲਲਕਾਰਨ ਦੀ? ਕਿਉਂ ਜ਼ਰੂਰਤ ਪੈ ਰਹੀ ਹੈ, ਕਿਉਂ ਨਹੀਂ ਸੁਣ ਰਹੀ ਮੋਦੀ ਸਰਕਾਰ?
ਦੇਖੋ ਮੈਮ, ਮੋਦੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਨੇ, ਮੈਨੂੰ ਨਹੀਂ ਲੱਗਦਾ ਕਿ ਉਹ ਪੰਜਾਬ ਦੇ ਹਿੱਤ ਦੀ ਗੱਲ ਹੈ। ਇਸ ਲਈ ਲੋਕ ਚਾਹੁੰਦੇ ਨੇ ਕਿ ਇਹ ਕਾਨੂੰਨ ਹੈ ਜਿਹੜੇ ਵਾਪਸ ਲਏ ਜਾਣ। ਉਹ ਵੱਡੀਆਂ ਜੰਗਾਂ ਲੜਨ ਲਈ ਤਿਆਰ ਬੈਠੇ ਨੇ ਤੇ ਵੱਡੇ ਪੱਧਰ ਤੇ ਦਿੱਲੀ ਜਾਣ ਲਈ ਵੀ ਤਿਆਰ ਬੈਠੇ ਨੇ, ਤੇ ਉਹ ਚਾਹੁੰਦੇ ਨੇ ਕਿ ਜਿਹੜੇ ਕਾਲੇ ਕਾਨੂੰਨ ਨੇ ਉਹ ਸਰਕਾਰਾਂ ਜਲਦੀ ਵਾਪਸ ਲੈ ਲੈਣ।
ਜੀ, ਅਸੀਂ ਵਾਪਸ ਕਰਾ ਕੇ ਹਟਾਂਗੇ ਕਾਲੇ ਕਾਨੂੰਨ।
ਜਾ ਰਹੇ ਹੋ ਤੁਸੀਂ ਵੀ ਦਿੱਲੀ?
ਹਾਂਜੀ, ਜਾਵਾਂਗੇ।
ਤੇ ਘਰ-ਬਾਰ ਕਿਵੇਂ ਛੱਡ ਕੇ?
ਘਰ ਬਾਰ ਛੱਡ ਕੇ ਜਾਵਾਂਗੇ ਜੀ। ਹਾਂਜੀ।
ਬੱਚੇ ਛੋਟੇ ਛੋਟੇ ਨਾਲ ਜਾਣਗੇ?
ਹਾਂ, ਬੱਚਿਆਂ ਨੂੰ ਹਾਂਜੀ, ਨਾਲ ਲੈ ਕੇ ਜਾਵਾਂਗੇ।
ਤੇ ਕਿੰਨੀ ਲੰਬੀ ਤਿਆਰੀ, ਕੀ ਕੀ ਲੈ ਕੇ ਜਾ ਰਹੇ ਹੋ, ਕੀ ਤਿਆਰੀ ਕੀਤੀ ਹੈ ਤੁਸੀਂ ਦਿੱਲੀ?
ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਇਕੱਠਾ ਕਰਾਂਗੀਆਂ ਔਰਤਾਂ ਸਾਰੀਆਂ, ਰਾਸ਼ਨ ਇਕੱਠਾ ਕਰਕੇ ਫਿਰ ਅਸੀਂ ਆਪਦਾ ਉਧਰ ਲੈ ਕੇ ਜਾਵਾਂਗੇ। ਹਾਂ, ਸਾਡੀ ਫੁੱਲ ਤਿਆਰੀ ਹੈ, ਨੌਜਵਾਨਾਂ ਦਾ ਸਾਡਾ ਸਾਥ ਹੈ। ਹਾਂ।
ਸਾਰੇ ਨੌਜਵਾਨ ਪੀੜ੍ਹੀ ਸਾਰੇ ਸਾਡੇ ਨਾਲ ਜਾਣਗੇ। ਜਿਹੜੇ ਸਕੂਲਾਂ 'ਚ ਪੜ੍ਹਦੇ ਸੀ, ਅਸੀਂ ਸਕੂਲ ਸਕਾਲ ਸਭ ਛੱਡਤੇ ਹੁਣ।
ਬਿਲਕੁਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿੰਕੂ ਸ਼ਰਮਾ ਜੀ।
ਹਾਂ, ਕਿਵੇਂ ਤਿਆਰੀ ਚੱਲ ਰਹੀ ਹੈ ਦਿੱਲੀ ਦੀ?
ਸਾਡੀ ਦੇਖੋ ਜੀ ਪੂਰੀ ਤਿਆਰੀ ਹੈ ਦਿੱਲੀ ਜਾਣ ਦੀ। ਜੇਕਰ ਮੋਦੀ ਨੇ ਕਾਨੂੰਨ ਜਿਹੜੇ ਪਾਸ ਕੀਤੇ ਹੈ, ਜੇ ਉਹਨਾਂ ਦੀ ਆਈਡੀਓਲੋਜੀ ਹੈ ਵੀ ਉਹ ਚਾਹੁੰਦੇ ਆ ਵੀ ਅਸੀਂ ਝੁਕਾਵਾਂਗੇ, ਤਾਂ ਹੁਣ ਜਿਹੜਾ ਹੈਗਾ ਵੀ ਇਹ ਪਹਿਲਾਂ ਵਾਲਾ ਕੰਮ ਨਹੀਂ ਰਿਹਾ। ਪਿੰਡਾਂ ਦੇ ਵਿੱਚ ਵੀ ਨੌਜਵਾਨ ਪੜ੍ਹ ਗਏ, ਮੁੰਡੇ ਪੜ੍ਹ ਲਏ ਅੱਗੇ। ਸਾਡੀ ਵੀ ਆਈਡੀਓਲੋਜੀ ਹੈ ਸਟੈਪ ਬਾਈ ਸਟੈਪ ਜਿਹੜਾ ਅਸੀਂ ਉਹਨਾਂ ਨੂੰ ਪੂਰੀ ਟੱਕਰ ਦੇਣ ਲਈ ਤਿਆਰ ਹਾਂ। ਹੁਣ ਸਾਡੀ ਫੁੱਲ ਤਿਆਰੀ ਹੈ। ਸਾਡੀਆਂ ਮਾਤਾਵਾਂ ਭੈਣਾਂ, ਬੱਚਾ ਬੱਚਾ ਸਾਡਾ ਪਿੰਡਾਂ ਚੋਂ, ਹਲਕੇ ਚੋਂ, ਜ਼ਿਲ੍ਹੇ ਚੋਂ, ਸਾਰੇ ਪੰਜਾਬ ਚੋਂ ਜਾਣ ਨੂੰ ਤਿਆਰ ਹੈ। ਅਸੀਂ ਜਾਵਾਂਗੇ, ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕਰਾਂਗੇ ਜੀ।
ਹੱਲ ਕਿੰਨੀ ਦੇਰ ਤੱਕ ਹੋਵੇਗਾ? ਕੀ ਲੱਗਦਾ ਹੁਣ ਤੱਕ ਦਾ ਰਵੱਈਆ ਮੋਦੀ ਸਰਕਾਰ ਦਾ?
ਦੇਖੋ ਜੀ, ਜੇ ਪੁਰਾਣੇ ਸਮੇਂ ਤੋਂ ਗੱਲ ਕਰੀਏ ਆਪਾਂ, ਪਹਿਲਾਂ ਪੰਜਾਬ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਵਰਗੇ ਵੀ ਆਏ ਆ, ਮੁਗਲਾਂ ਨਾਲ ਵੀ ਟੱਕਰ ਲਈ ਹੈ, ਅੰਗਰੇਜ਼ਾਂ ਨਾਲ ਵੀ ਟੱਕਰ ਲਈ ਹੈ, ਤੇ ਟੱਕਰ ਜੇ ਹੁਣ ਸਾਨੂੰ ਇਹਦੇ ਨਾਲ ਸੈਂਟਰ ਸਰਕਾਰ ਨਾਲ ਲੈਣੀ ਪਈ ਤਾਂ ਲਵਾਂਗੇ। ਅਸੀਂ ਇੱਥੇ ਲਵਾਂਗੇ। ਜਿੰਨੀ ਲੰਮੀ ਲੜਾਈ ਚੱਲੀ ਅਸੀਂ ਚੱਲਾਂਗੇ ਸਟੈਪ ਬਾਈ ਸਟੈਪ। ਸਾਡਾ ਜਿਵੇਂ ਪਹਿਲਾਂ ਐਕਸ਼ਨ ਸੀ, ਜਿਵੇਂ ਕਿਸਾਨ ਭਰਾਵਾਂ ਨੇ ਰੇਲਾਂ ਰੋਕੀਆਂ, ਉਹ ਸਾਡਾ ਸਟੈਪ ਸੀ। ਉਸ ਤੋਂ ਬਾਅਦ ਹਟ ਕੇ ਫਿਰ ਜਿਵੇਂ ਹੁਣ ਅਸੀਂ ਦਿੱਲੀ ਦਾ ਸੱਦਾ ਦੇਤਾ, ਇਹ ਸਟੈਪ ਹੈ। ਇਹ ਕੋਈ ਐ ਨਹੀਂ ਵੀ ਅਸੀਂ ਸਾਰੇ ਇਕੱਠੇ ਜਾਵਾਂਗੇ। ਸਾਡੀ ਵੀ ਆਈਡੀਓਲੋਜੀ ਹੈ। ਅਸੀਂ ਮੰਨ ਲਓ ਜੇ ਪਰਿਵਾਰ ਦੇ 5 ਜੀ ਆ, ਉਹਨਾਂ ਦੇ ਵਿੱਚੋਂ 2 ਜਾਵਾਂਗੇ, 2 ਹੋਰ ਪਰਿਵਾਰ ਦੇ ਜੀ ਜਾਣਗੇ। ਉਸ ਤੋਂ ਬਾਅਦ 10 ਜਣੇ ਮੰਨ ਲਓ ਅਸੀਂ ਆ ਗਏ, ਉਸ ਤੋਂ ਬਾਅਦ 10 ਸਾਡੇ ਹੋਰ ਜਾਣਗੇ। ਮਤਲਬ ਕਿ ਸਾਡੀ ਪੂਰੀ ਤਿਆਰੀ ਹੈ ਸਟੈਪ ਬਾਈ ਸਟੈਪ। ਇਹੋ ਜਿਹੀ ਗੱਲ ਨਹੀਂ ਹੈਗਾ ਵੀ ਸਾਨੂੰ ਕੋਈ ਖਦੇੜ ਦੂਗਾ। ਪੂਰਾ ਪ੍ਰਬੰਧ ਹੈ, ਰਾਸ਼ਨ ਪਾਣੀ ਸਾਰਾ ਅਸੀਂ ਲੈ ਕੇ ਜਾਵਾਂਗੇ।
ਹਾਂਜੀ, ਕੋਈ ਔਖ ਨਹੀਂ, ਅਸੀਂ ਕਾਨੂੰਨ ਦੀ ਲੜਾਈ ਵੀ ਲੜਾਂਗੇ ਜੀ, ਕਾਨੂੰਨਾਂ ਦੇ ਖਿਲਾਫ ਜੀ, ਤੇ ਝੁਕਣਾ ਪਊਗਾ ਸਰਕਾਰਾਂ ਨੂੰ ਅਖੀਰ ਨੂੰ। ਜਿਹੜੇ ਲੋਕ ਰੋਹ ਹੁੰਦੇ ਆ, ਇਹਨਾਂ ਮੂਹਰੇ ਸਰਕਾਰਾਂ ਝੁਕ ਜਾਂਦੀਆਂ।
ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਇੱਕ ਸੁਰ 'ਚ ਲਗਾਤਾਰ ਕਹਿ ਰਹੇ ਨੇ ਕਾਨੂੰਨ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਨਹੀਂ ਨੇ। ਫਿਰ ਮੋਦੀ ਸਰਕਾਰ ਮੰਨ ਕਿਉਂ ਨਹੀਂ ਰਹੀ ਹੁਣ ਤੱਕ? ਬੀਜੇਪੀ ਦੇ ਲੀਡਰ ਵੀ ਤੁਹਾਨੂੰ ਸਮਝਾ ਰਹੇ ਨੇ ਕਿ ਖੇਤੀ ਕਾਨੂੰਨ ਕਿਸਾਨ ਨੂੰ ਆਜ਼ਾਦ ਕਰ ਦੇਣਗੇ, ਪਰ ਤੁਹਾਡੇ ਕੀ ਖਦਸ਼ੇ ਨੇ ਇਹਨਾਂ ਨੂੰ ਲੈ ਕੇ ਜੋ ਹੁਣ ਤੱਕ ਮੋਦੀ ਸਰਕਾਰ ਕਨਵਿੰਸ ਨਹੀਂ ਹੋ ਪਾ ਰਹੀ?
ਉਹ ਕਾਰਪੋਰੇਟ ਘਰਾਣਿਆਂ ਦੇ ਅਧੀਨ ਹੈ ਜੀ, ਉਹ ਉਹਨਾਂ ਨੂੰ ਖਰੀਦਿਆ ਹੋਇਆ। ਮੋਦੀ ਸਾਹਿਬ ਨਹੀਂ ਬੋਲ ਰਹੇ, ਮਗਰ ਕਾਰਪੋਰੇਟ ਘਰਾਣਾ ਬੋਲ ਰਿਹਾ। ਹਾਂਜੀ, ਸਾਨੂੰ ਅਸੀਂ ਜਾਣਕਾਰ ਹਾਂ ਜੀ ਇਸ ਕਾਨੂੰਨ ਤੋਂ, ਇਹ ਖਿਲਾਫ ਹੈ ਜੀ ਸਾਡੇ ਕਾਨੂੰਨ।
ਤੁਸੀਂ ਕੀ ਕਹੋਗੇ?
ਜੋ ਇਹ ਲੜਾਈ ਹੈ ਜੀ ਮੋਦੀ ਸਰਕਾਰ ਨੇ ਇਹ ਨੰਗੇ ਚਿੱਟੇ ਰੂਪ 'ਚ ਜਿਹੜੇ ਕਾਰਪੋਰੇਟ ਘਰਾਣੇ ਹੈ ਉਹ ਸਿੱਧੇ ਸਾਹਮਣੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ, ਸਾਡੀਆਂ ਮੰਡੀਆਂ ਤੇ ਕਬਜ਼ਾ। ਜਿਹੜਾ 1951 'ਚ ਇੱਕ ਕਾਨੂੰਨ ਬਣਾਇਆ ਸੀ ਵੀ ਜ਼ਰੂਰੀ ਵਸਤਾਂ ਦਾ ਵੀ ਕੋਈ ਜਮ੍ਹਾਂ ਨਹੀਂ ਕਰ ਸਕਦਾ, ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਵੀ ਜਿੰਨਾ ਮਰਜ਼ੀ ਸਟੋਰ ਕਰਕੇ ਮੁਨਾਫੇ ਲੈ। ਇਹ ਲੜਾਈ ਸਾਡੀ ਲੰਮੀ ਹੈ। ਕਿਤੇ ਵੀ ਮੋਦੀ ਸਾਡੇ ਪਰਖ ਦੀ, ਸਿਦਕ ਦੀ ਪਰਖ ਕਰ ਰਿਹਾ ਹੈ, ਪਰ ਪੰਜਾਬ ਦਾ ਇੱਕ ਇਤਿਹਾਸ ਹੈ, ਇੱਥੇ ਗੁਰੂ ਗੋਬਿੰਦ ਸਿੰਘ ਵੀ ਆਏ ਹੈ, ਇੱਥੇ ਗਦਰੀ ਬਾਬਿਆਂ ਦਾ ਇਤਿਹਾਸ ਹੈ, ਗੁਰੂਆਂ ਦਾ ਇਤਿਹਾਸ ਹੈ ਤੇ ਕਰਤਾਰ ਸਰਾਭਿਆਂ ਦਾ ਇਤਿਹਾਸ ਹੈ। ਇਸ ਧਰਤੀ ਤੇ ਜੋ ਜਨਮੇ ਹੈ ਉਹ ਇਹ ਲੜਾਈ 'ਚ ਤਤਪਰ ਹੈ। ਨੌਜਵਾਨ ਤੋਂ ਲੈ ਕੇ, ਬੱਚਿਆਂ ਤੋਂ ਲੈ ਕੇ, ਬਜ਼ੁਰਗਾਂ ਤੋਂ, ਸਾਡੀਆਂ ਮਾਵਾਂ ਤੋਂ ਲੈ ਕੇ ਇਹ ਲੜਾਈ ਵਿੱਚ ਹੈ। ਅਸੀਂ ਰਿਲਾਇੰਸ ਪੰਪ ਤੇ ਇੱਕ ਮਹੀਨਾ ਸ਼ਹੀਦ ਮੋਰਚਾ ਲਾਇਆ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਖੜੀਆਂ ਲਗਾਤਾਰ ਘਰ ਦੇ ਕੰਮ ਛੱਡ ਕੇ, ਨਰਮੇ ਦੀ ਚੁਗਾਈ ਛੱਡ ਕੇ ਤੇ ਸਾਡੇ ਵੀਰ ਜਿਹੜੇ ਚੌਲ ਵੱਢਦੇ ਸੀ ਉਹਨਾਂ ਨੂੰ ਛੱਡ ਕੇ ਉੱਥੇ ਸ਼ਾਮਲ ਹੁੰਦੇ ਰਹੇ ਹੈ। ਜਿੰਨੇ ਮੋਰਚੇ ਆ ਉੱਥੇ ਪੂਰੀ ਭਰਵੀਂ ਸ਼ਮੂਲੀਅਤ ਹੁੰਦੀ ਰਹੀ ਹੈ। ਅਖੀਰ ਤੱਕ ਟੱਕਰ ਦੇਵਾਂਗੇ। ਪਰ ਇਹ ਕਈ ਕਵੀਆਂ ਨੇ ਲਿਖਿਆ ਵੀ ਜਾਬਰ ਥੱਲੇ ਜਾ ਸਕਦੇ ਹੈ, ਖਤਮ ਨਹੀਂ ਹੁੰਦੇ। ਇਹ ਸਾਡੀ ਲੜਾਈ ਜਾਰੀ ਹੈ। ਜਿਵੇਂ ਭਗਤ ਸਿੰਘ ਨੇ ਕਿਹਾ ਸੀ ਕਿ ਸੰਘਰਸ਼ ਚੱਲਦਾ ਰਹੂਗਾ, ਸਾਡੀ ਟੱਕਰ ਸਿੱਧੀ ਹੁਣ ਸਾਮਰਾਜ ਨਾਲ ਹੈ, ਇਹ ਮੋਦੀ ਵਰਗਿਆਂ ਨਾਲ ਨਹੀਂ। ਮੋਦੀ ਵਰਗਿਆਂ ਤੋਂ ਅੱਗੇ ਜਿਹੜੇ ਕਾਰਪੋਰੇਟ ਘਰਾਣੇ ਸੀ ਅੰਦਰ ਖਾਤੇ, ਉਹਨਾਂ ਨਾਲ ਗੱਲਬਾਤ ਕਰਕੇ ਆਪਦੇ ਕਾਨੂੰਨ ਬਣਾਉਂਦੇ ਸੀ। ਹੁਣ ਚਿੱਟੇ ਨੰਗੇ ਰੂਪ 'ਚ ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਆ ਰਹੇ ਹੈ। ਇਹ ਪੰਜਾਬ ਦੇ ਲੋਕ ਕਿਤੇ ਬਰਦਾਸ਼ਤ ਨਹੀਂ ਕਰਨਗੇ, ਜੰਮ ਕੇ ਲੜਾਈ ਦੇਣਗੇ, ਇਹ ਤਾਂ ਕਿਤੇ ਵੀ ਪਿੱਛੇ ਨਹੀਂ ਹਟਣਗੇ।
ਬਿਲਕੁਲ, ਪੰਜਾਬ ਦੇ ਕਿਸਾਨ ਉਸ ਦਿਨ ਤੋਂ ਹੀ ਖੇਤੀ ਕਾਨੂੰਨ ਖਿਲਾਫ ਡਟੇ ਹੋਏ ਨੇ ਜਦੋਂ ਉਹ ਆਰਡੀਨੈਂਸ ਸਨ, ਫਿਰ ਬਿੱਲ ਬਣੇ, ਕਾਨੂੰਨ ਬਣ ਚੁੱਕੇ ਨੇ, ਪਰ ਪੰਜਾਬ ਦੇ ਕਿਸਾਨ ਇੱਕ ਇੰਚ ਵੀ ਪਿੱਛੇ ਨਹੀਂ ਹੋਏ। ਡੀਸੀ ਦਫ਼ਤਰਾਂ ਤੋਂ ਧਰਨੇ ਸ਼ੁਰੂ ਹੋਏ, ਟਰੈਕ ਤੇ ਕਿਸਾਨ ਡਟੇ। ਹਾਲਾਂਕਿ ਹੁਣ ਟਰੈਕਸ ਨੂੰ 15 ਦਿਨਾਂ ਦੇ ਲਈ ਛੱਡਿਆ ਗਿਆ ਹੈ, ਪਰ ਇਹ ਅਲਟੀਮੇਟਮ ਦਿੱਤਾ ਗਿਆ ਕੇਂਦਰ ਸਰਕਾਰ ਨੂੰ, ਅਗਰ 15 ਦਿਨਾਂ ਦੇ ਅੰਦਰ ਖੇਤੀ ਕਾਨੂੰਨ ਤੇ ਕੋਈ ਫੈਸਲਾ ਨਹੀਂ ਲਿਆ ਤਾਂ ਉਹ ਮੁੜ ਤੋਂ ਡਟਣਗੇ। ਇਸੇ ਤਰੀਕੇ ਨਾਲ ਪੰਜਾਬ ਦੇ ਪਿੰਡਾਂ ਦੇ ਵਿੱਚ ਵੱਖਰਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਦਿੱਲੀ ਕੂਚ ਦੀ ਤਿਆਰੀ ਕਰ ਰਹੇ ਨੇ ਪੰਜਾਬ ਦੇ ਕਿਸਾਨ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ, ਬਠਿੰਡਾ।